ਬਾਈ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਹ ਦੇਖਿਓ ਮਾੜਾ ਜਿਹਾ, ਦੱਸੋ ਸਾਨੂੰ ਵੀ ਕੀ ਚੱਕਰ ਹੈ ਇਹ। ਚਾਰ ਮਹੀਨੇ ਪਹਿਲਾਂ ਅਸੀਂ tractor ਦਾ ਇੰਜਣ ਕੀਤਾ, ਨਵਾਂ ਮੋਬਿਲ ਪਾਇਆ, ਸਾਰਾ ਕੁਝ ਸਹੀ ਸੀ, ਖਿਚਾਈ ਪੂਰੀ ਸੀ, ਕੋਈ ਬਲੋ ਨਹੀਂ ਸੀ, ਕੋਈ ਪ੍ਰੈਸ਼ਰ ਵੱਲੋਂ ਕਮੀ ਨਹੀਂ ਸੀ, ਅਤੇ ਐਂ ਜੰਮ ਗਿਆ ਜੀ ਇਹ। ਸਾਨੂੰ ਇਹਦਾ ਕੋਈ ਪਤਾ ਨਹੀਂ ਲੱਗਦਾ ਵੀ ਕੀ ਜੰਮਿਆ ਇਹ, ਕੀ ਇਹਦੇ ਵਿੱਚ ਪਿਆ। ਮੋਬਿਲ ਦਾ ਆਹ ਹਾਲ ਹੋ ਗਿਆ ਜੀ, ਐਂ ਬਣ ਗਿਆ ਅਤੇ ਆਹ ਕੁਛ ਜੰਮ ਗਿਆ ਇਹਦੇ ਵਿੱਚ, ਇੱਦਾਂ ਜੰਮ ਗਿਆ ਜੀ ਇਹ। ਜੇ ਬਾਈ ਕੋਈ ਮਿਸਤਰੀ, ਕੋਈ ਮਕੈਨਿਕ ਮੇਰਾ ਭਰਾ ਸੀਨੀਅਰ ਵੇਂਹਦਾ ਤਾਂ ਮੈਨੂੰ ਜ਼ਰੂਰ ਜਾਣਕਾਰੀ ਦੇਵੇ ਵੀ ਇਹ ਕੀ ਚੀਜ਼ ਆ। ਨਾ ਤਾਂ ਇਹਦੇ ਵਿੱਚ ਕਸਟਮਰ ਦਾ ਕਸੂਰ ਆ ਜੀ ਅਤੇ ਨਾ ਹੀ ਇਹਦੇ ਵਿੱਚ ਸਾਡਾ ਕਸੂਰ ਹੈ। ਇਹ ਤਾਂ ਹੁਣ ਪਤਾ ਹੀ ਨਹੀਂ ਜੀ ਕੀ ਇਹਦੇ ਨਾਲ ਹਾਲਾਤ ਹੋਏ ਆ। ਆਹ ਹਾਲ ਹੋਇਆ ਪਿਆ ਜੀ। ਆਹ ਦੇਖੋ ਜੀ, ਚਾਰ ਮਹੀਨੇ ਪਹਿਲਾਂ ਕੰਮ ਹੋਇਆ ਇੰਜਣ ਦਾ ਸਾਰਾ। ਕੇਮ ਸ਼ਾਫਟ ਵੀ ਨਵੀਂ ਪਾਈ ਹੋਈ ਹੈ ਜੀ। ਹਾਲਾਤ ਦੇਖ ਲਓ ਜੀ ਕੀ ਬਣ ਗਏ ਇਹਦੇ। ਡੀਜ਼ਲ ਪੰਪ ਦੇ ਵਿੱਚ ਵੀ ਇੱਦਾਂ ਹੀ ਜੰਮ ਗਿਆ ਜੀ। ਗੈਲਰੀਆਂ ਸਾਰੀਆਂ ਬਲੌਕ ਹੋ ਗਈਆਂ, ਸਾਰੀਆਂ ਗੈਲਰੀਆਂ ਬੰਦ ਹੋ ਗਈਆਂ ਤੇਲ ਨਾਲ। ਇਹ ਪਿਸਟਨਾਂ ਦੇ ਹਾਲਾਤ ਵੀ ਦਿਖਾਉਂਦੇ ਆ ਜੀ। ਇਹ ਆਹ ਦੇਖੋ ਬਾਈ, ਐਂ ਜੰਮ ਗਿਆ ਜੀ। ਕਿਸੇ ਮੇਰੇ ਵੀਰ ਭਰਾ ਨੂੰ ਇਸ ਚੀਜ਼ ਦੀ ਜਾਣਕਾਰੀ ਹੈ ਤਾਂ ਸਾਨੂੰ ਜ਼ਰੂਰ ਦੱਸੇ ਬਾਈ। ਮੈਂ ਆਪਣੇ ਸੀਨੀਅਰਾਂ ਨੂੰ ਬੇਨਤੀ ਕਰਦਾ ਵੀ ਮੈਨੂੰ ਜ਼ਰੂਰ ਇਸ ਚੀਜ਼ ਦੀ ਜਾਣਕਾਰੀ ਦਿਓ ਜੀ ਵੀ ਇਹ ਕੀ ਚੀਜ਼ ਬਣੀ ਹੈ। ਮੈਂ ਤਾਂ ਬਹੁਤ ਥੋੜ੍ਹੇ ਟਾਈਮ ਦਾ ਕੰਮ ਕਰਦਾ ਜੀ, ਪਰ ਮੈਨੂੰ ਇਹ ਚੀਜ਼ ਅੱਜ ਤੱਕ ਮੈਂ ਦੇਖੀ ਨਹੀਂ ਹੈਗੀ, ਪਹਿਲੀ ਦਫਾ ਹੋਈ ਹੈ ਜੀ ਮੇਰੇ ਨਾਲ। ਬਹੁਤ ਬਹੁਤ ਧੰਨਵਾਦ ਜੀ।